ਫਤਿਹਗੜ੍ਹ ਸਾਹਿਬ ਦੇ ਵਿਧਾਇਕ ਐਡਵੋਕੇਟ ਲਖਵੀਰ ਸਿੰਘ ਰਾਏ ਵੱਲੋਂ ਪਿੰਡ ਸਾਨੀਪੁਰ ਵਿਖੇ ਨਵੇਂ ਬਣੇ ਆਂਗਣਵਾੜੀ ਸੈਂਟਰ ਦਾ ਉਦਘਾਟਨ ਕੀਤਾ ਗਿਆ। ਇਸ ਮੌਕੇ ਤੇ ਵਿਧਾਇਕ ਲਖਵੀਰ ਸਿੰਘ ਰਾਏ ਨੇ ਸੰਬੋਧਨ ਕਰਦਿਆਂ ਕੀ ਕਿਹਾ, ਆਓ ਸੁਣਦੇ ਹਾਂ।
ਅੱਜ ਪਿੰਡ ਸਾਨੀਪੁਰ ਬਲਾਕ ਸਰਹਿੰਦ ਦਾ ਜਿਹੜਾ ਇਹ ਵੱਡਾ ਪਿੰਡ ਹੈ ਸਾਡਾ, ਉੱਥੇ ਇੱਕ ਬਹੁਤ ਸ਼ਾਨਦਾਰ ਆਂਗਨਵਾੜੀ ਸੈਂਟਰ ਬਣ ਕੇ ਤਿਆਰ ਹੋਇਆ, ਉਹਦਾ ਉਦਘਾਟਨ ਕੀਤਾ ਹੈ। ਮੇਰੇ ਨਾਲ ਸਾਡੇ ਬੀਡੀਪੀਓ ਸਾਹਿਬ, ਸੀਡੀਪੀਓ ਸਾਹਿਬ, ਸਾਡੇ ਸਾਰੀ ਪੰਚਾਇਤ ਸਰਪੰਚ ਸਾਹਿਬਾਨ ਇਸ ਪਿੰਡ ਦੇ, ਅਮਰਦੀਪ ਜੀ ਤੇ ਸਾਡੇ ਸਾਰੇ ਪੰਚ ਸਾਹਿਬਾਨ, ਵੱਖ-ਵੱਖ ਪਿੰਡਾਂ ਤੋਂ ਆਏ ਸਾਡੇ ਸਰਪੰਚ ਸਾਹਿਬਾਨ, ਸਾਡਾ ਸਾਰਾ ਪੰਚਾਇਤ ਡਿਪਾਰਟਮੈਂਟ ਦਾ ਸਟਾਫ, ਸੀਡੀਪੀਓ ਡਿਪਾਰਟਮੈਂਟ ਦਾ ਸਾਰਾ ਸਟਾਫ, ਮੈਂ ਉਹਨਾਂ ਨੂੰ ਵਧਾਈ ਦਿੰਦਾ ਇਸ ਗੱਲ ਦੀ ਕਿ ਉਹਨਾਂ ਨੇ ਜਿਹੜਾ ਤੁਸੀਂ ਪਹਿਲਾਂ ਇੱਥੇ ਦੇਖੋਗੇ ਖੰਡਰ ਸੀ, ਜਿਵੇਂ ਮੈਂ ਪਹਿਲਾਂ ਬੋਲਦੇ ਕਿਹਾ ਕਿ ਪਹਿਲਾਂ ਇਹ ਹੁੰਦਾ ਸੀ ਕਿ ਸਭ ਤੋਂ ਜਿਹੜਾ ਮਾੜਾ ਕਮਰਾ ਹੈ, ਉਹਦੇ 'ਚ ਅਸੀਂ ਆਂਗਣਵਾੜੀ ਸੈਂਟਰ ਬਣਾਉਂਦੇ ਸੀ, ਲੇਕਿਨ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਅਸੀਂ ਵਧੀਆ ਜਿਹੜੇ ਆਂਗਣਵਾੜੀ ਸੈਂਟਰ ਬਣਾ ਕੇ ਬੱਚਿਆਂ ਨੂੰ ਚੰਗਾ ਐਟਮੋਸਫੀਅਰ ਦੇ ਰਹੇ ਹਾਂ, ਚੰਗੀ ਉਹਨਾਂ ਨੂੰ ਖੁਰਾਕ ਦੇ ਰਹੇ ਹਾਂ, ਕਿਉਂਕਿ ਵਿਗਿਆਨਿਕ ਇਹ ਕਹਿੰਦੇ ਆ ਕਿ ਬੱਚੇ ਜਦੋਂ ਐਟਮੋਸਫੀਅਰ ਵਧੀਆ ਮਿਲੂਗਾ, ਖੁਰਾਕ ਵਧੀਆ ਮਿਲੂਗੀ, ਤਾਂ ਸਮਾਜ 'ਚ ਉਹ ਆਪਣਾ ਯੋਗਦਾਨ ਪਾਉਣਗੇ, ਕਿਉਂਕਿ ਉਹ ਕਿਸੇ ਵੀ ਸਮਾਜ ਦੀ ਪਨੀਰੀ ਹੁੰਦੇ ਆ ਬੱਚੇ। ਸੋ ਮੈਂ ਸਾਰਿਆਂ ਨੂੰ ਵਧਾਈ ਦਿੰਦਾ, ਨਗਰ ਨਿਵਾਸੀਆਂ ਨੂੰ, ਕਿ ਬੜੀ ਸ਼ਾਨਦਾਰ ਬਿਲਡਿੰਗ ਬਣ ਕੇ ਤਿਆਰ ਹੋਈ ਹੈ ਔਰ ਸਾਰੀਆਂ ਫੈਸਿਲਿਟੀਆਂ ਵਿੱਚ ਤੁਸੀਂ ਦੇਖੋਗੇ ਕਿਚਨ, ਵਾਸ਼ਰੂਮ, ਬੱਚਿਆਂ ਲਈ ਖੇਡਣ ਲਈ ਸਾਰਾ ਸਾਜੋ ਸਮਾਨ, ਉਹਨਾਂ ਲਈ ਜਿਹੜੀਆਂ ਚੇਅਰਸ ਵੀ ਹੈਗੀਆਂ ਨੇ ਔਰ ਇਹ ਬਹੁਤ ਵਧੀਆ ਉਪਰਾਲਾ ਹੈ ਪੰਜਾਬ ਸਰਕਾਰ ਦਾ, ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ। ਔਰ ਅਸੀਂ ਇਹ ਤੋਂ ਪਹਿਲਾਂ ਵਧੌਚੀ ਕਲਾਂ ਉੱਥੇ ਲਾਇਬ੍ਰੇਰੀ ਬਹੁਤ ਸ਼ਾਨਦਾਰ, ਉਹਦਾ ਉਦਘਾਟਨ ਕਰਕੇ ਆਏ ਸੀ। ਸੋ ਕਹਿਣ ਦਾ ਭਾਵ ਕਿ ਪਿੰਡਾਂ ਦੇ ਵਿੱਚ ਡਿਵੈਲਪਮੈਂਟ ਦੀ ਜਿਹੜੀ ਰੇਸ ਹੈ ਹੁਣ ਵਧੀਆ ਸਪੀਡ ਨਾਲ ਚੱਲ ਰਹੀ ਹੈ ਔਰ ਅਸੀਂ ਸਾਰੇ ਇਕੱਠੇ ਹੋ ਕੇ ਹੀ ਪੰਜਾਬ ਨੂੰ ਤਾਂ ਹੀ ਰੰਗਲਾ ਪੰਜਾਬ ਬਣਾਵਾਂਗੇ ਜੇ ਡਿਵੈਲਪਮੈਂਟ ਪਿੰਡਾਂ ਵਿੱਚ ਹੋਊਗੀ।
ਪਾਈਪਲਾਈਨ ਪਾਈ ਗਈ?
ਸਾਰੇ ਪਿੰਡਾਂ ਵਿੱਚ, ਜਿਵੇਂ ਪਹਿਲਾਂ ਦੱਸਿਆ ਕਿ ਹਰ ਇੱਕ ਪਿੰਡ ਦੇ ਵਿੱਚ ਤਕਰੀਬਨ ਪਾਈਪਲਾਈਨ ਦਾ ਕੰਮ ਚੱਲ ਰਿਹਾ। ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਸਰਕਾਰ ਜਦੋਂ ਬਣੀ ਸੀ ਤਾਂ ਕੁਦਰਤੀ ਪਾਣੀ ਜਿਹੜਾ 21% ਅਸੀਂ ਯੂਜ਼ ਕਰਦੇ ਸੀ ਐਗਰੀਕਲਚਰ ਲਈ, ਅੱਜ ਅਸੀਂ 65% ਤੱਕ ਆ ਗਏ ਔਰ ਸਰਕਾਰ ਦਾ ਟੀਚਾ ਹੈ ਕਿ ਆਉਣ ਵਾਲੇ ਸਾਲ ਅਸੀਂ 85% ਤੱਕ ਜਾਈਏ। ਸੋ ਕਹਿਣ ਦਾ ਭਾਵ ਜਿਹੜੀਆਂ ਸਰਕਾਰਾਂ ਨੂੰ ਪਹਿਲਾਂ ਕੰਮ ਕਰਨੇ ਚਾਹੀਦੇ ਸੀ, ਉਹ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਸੋਚ ਹੈ ਜਿਹੜੀ ਉਹ ਕੰਮ ਕਰ ਰਹੇ ਆ ਔਰ ਹਰ ਇੱਕ ਖੇਤ ਨੂੰ ਜਿਹੜਾ ਪਾਣੀ ਹੈ ਨਹਿਰਾਂ ਦਾ ਲੱਗੇ, ਸੂਇਆਂ ਦਾ ਲੱਗੇ, ਇਹ ਸਰਕਾਰ ਦਾ ਟੀਚਾ ਹੈ।
ਐਮਐਲਏ ਸਾਹਿਬ, ਜਿੱਥੇ ਦੇਖੇ ਕਿ 1000 ਰੁਪਇਆ ਸਕੀਮ ਕਰੀ ਸੀ ਪੰਜਾਬ ਸਰਕਾਰ ਵੱਲੋਂ, ਉਹਦੇ ਬਾਰੇ?
ਸਰ, ਹਰ ਇੱਕ ਜਿਹੜਾ ਵਾਅਦਾ ਹੈ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਪੂਰਾ ਕਰਨਗੇ। ਤੁਸੀਂ ਦੇਖਿਆ ਕਿ ਡਿਵੈਲਪਮੈਂਟ ਦੇ ਜਿਹੜੇ ਕੰਮ ਹੋ ਰਹੇ, ਸੜਕਾਂ ਦਾ ਸਾਡਾ ਪੈਸਾ ਸੀ 8850 ਕਰੋੜ ਰੁਪਈਆ, ਉਹ ਸਰਕਾਰ ਨੇ, ਬੀਜੇਪੀ ਦੇ ਨੇ, ਕੇਂਦਰ ਸਰਕਾਰ ਨੇ ਹਾਲ ਤੱਕ ਰਿਲੀਜ਼ ਨਹੀਂ ਕੀਤਾ। ਅਸੀਂ ਸੁਪਰੀਮ ਕੋਰਟ ਵੀ ਗਏ, ਲੇਕਿਨ ਅਸੀਂ ਕਿੰਨਾ ਚਿਰ ਉਡੀਕ ਕਰਦੇ? 3650 ਕਰੋੜ ਅਸੀਂ ਆਪਣੇ ਵਸੀਲਿਆਂ ਨਾਲ ਉਹ ਹੁਣ ਸੜਕਾਂ ਦਾ ਕਲੱਬ ਕਰ ਰਹੇ ਹਾਂ। ਸੋ ਇਹ ਵੀ ਜਿਹੜਾ 1000 ਰੁਪਏ ਅਸੀਂ ਪੂਰਾ ਕਰਾਂਗੇ ਵਾਅਦਾ, ਲੋਕਾਂ ਕੋਲ ਤਾਂ ਹੀ ਜਾਵਾਂਗੇ ਵੋਟ ਮੰਗਣ ਜੇ ਸਾਡੇ ਵਾਅਦੇ ਸਾਰੇ ਪੂਰੇ ਹੋਣਗੇ।
ਠੀਕ ਹੈ, thank you sir.
ਤੇਜ਼ੀ ਨਾਲ ਵਿਕਾਸ ਕਰ ਹੋਰ ਨਵੇਂ ਵਿਕਾਸ ਕਿਹੜੇ ਕਿਹੜੇ ਕਰੇ?
ਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਪਿੰਡ ਸਾਨੀਪੁਰ ਆਏ ਹਾਂ, ਬਲਾਕ ਸਰਹੰਦ ਦੇ ਵਿੱਚ। ਇੱਥੇ ਅੱਜ ਅਸੀਂ ਇੱਕ ਆਂਗਣਵਾੜੀ ਦਾ ਉਦਘਾਟਨ ਕੀਤਾ ਹੈ। ਇਹ ਆਂਗਣਵਾੜੀ ਬੱਚਿਆਂ ਲਈ, ਛੋਟੇ ਬੱਚਿਆਂ ਲਈ ਬਣਾਈ ਗਈ ਹੈ। ਜਿਵੇਂ ਕਿ ਇੱਥੇ ਪਹਿਲਾਂ ਜੋ ਆਂਗਣਵਾੜੀ ਸੈਂਟਰ ਸੀ, ਉਹ ਬਿਲਕੁਲ ਹੀ ਖੰਡਰ ਹੋ ਚੁੱਕਿਆ ਸੀ। ਉਹ ਬਿਲਡਿੰਗ ਕਿਸੇ ਵੀ ਟਾਈਮ ਬੱਚਿਆਂ ਉੱਤੇ ਗਿਰ ਸਕਦੀ ਸੀ, ਅਨਸੇਫ ਸੀਗੀ। ਤਾਂ ਇੱਕ ਸ਼ਾਨਦਾਰ ਬਿਲਡਿੰਗ ਅਸੀਂ ਤਿਆਰ ਕੀਤੀ ਹੈ। ਨਰੇਗਾ ਦੀ ਕਨਵਰਜੈਂਸ ਨਾਲ ਤਿਆਰ ਹੋਈ ਹੈ ਇਹ। ਕੁਝ ਅਸੀਂ ਪੰਚਾਇਤ ਫੰਡ ਇਹਦੇ ਵਿੱਚ ਯੂਟਿਲਾਈਜ਼ ਕੀਤਾ, ਕੁਝ ਅਸੀਂ ਇਹਦੇ ਵਿੱਚੋਂ ਨਰੇਗਾ 'ਚ ਪਾਰਟ ਲਿਆ। ਤੇ ਹੁਣ ਅਸੀਂ ਇਸ ਟਾਈਮ ਇਹ ਚੌਥਾ ਉਦਘਾਟਨ ਹੈ ਬਲਾਕ ਸਰਹੰਦ ਦਾ, ਤੇ ਨੈਕਸਟ ਅਸੀਂ 4 ਆਂਗਣਵਾੜੀਜ਼ ਦੇ ਉਦਘਾਟਨ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਕਰਾਂਗੇ। ਤੇ ਨਾਲ ਹੀ ਲਾਇਬ੍ਰੇਰੀਜ਼ ਦੇ ਵੀ ਚੱਲ ਰਹੇ ਨੇ। ਲਾਇਬ੍ਰੇਰੀਜ਼ ਬਹੁਤ ਸ਼ਾਨਦਾਰ ਬਣੀਆਂ ਨੇ। ਪਹਿਲਾਂ ਇੱਕ ਰੁੜਕੀ 'ਚ ਉਦਘਾਟਨ ਕੀਤਾ ਸੀ ਐਮਐਲਏ ਸਾਹਿਬ ਨੇ, ਫਿਰ ਅੱਜ ਇੱਕ ਬਦੌਸ਼ੀ ਕਲਾਂ ਦੇ ਵਿੱਚ ਉਦਘਾਟਨ ਕੀਤਾ ਤੇ ਨੈਕਸਟ ਇੱਕ ਚਨਾਰਥਲ ਕਲਾਂ ਦੇ ਵਿੱਚ ਉਦਘਾਟਨ ਹੋਏਗਾ, ਜੋ ਕਿ ਇੱਕ ਲਾਇਬ੍ਰੇਰੀ ਦਾ ਹੋਏਗਾ, ਨਾਲ ਹੀ ਆਂਗਣਵਾੜੀ ਸੈਂਟਰ ਦਾ ਹੋਏਗਾ।
ਰਹਿੰਦੇ ਵਿਕਾਸ ਕਾਰਜ ਕਦੋਂ ਪੂਰੇ ਹੋਏਗੇ?
ਵਿਕਾਸ ਕਾਰਜਾਂ ਦਾ ਜਿਹੜਾ ਪ੍ਰੋਸੈਸ ਹੈ, ਮੈਂ ਮੰਨਦੀ ਹਾਂ ਕਿ ਨੈਵਰ ਐਂਡਿੰਗ ਹੈ, ਇਹ ਤਾਂ ਚੱਲਦਾ ਹੀ ਰਹਿਣਾ ਹੈ, ਇਹ ਕਦੇ ਖਤਮ ਨਹੀਂ ਹੋਣਾ। ਤਾਂ ਇਹ ਸਲੋ ਪ੍ਰੋਸੈਸ ਹੈ, ਹੁੰਦਾ ਰਹੇਗਾ, ਪਰ ਅਸੀਂ ਆਪਦੀ ਪੁਰਜੋਰ ਕੋਸ਼ਿਸ਼ ਨਾਲ ਅਸੀਂ ਜਲਦੀ ਤੋਂ ਜਲਦੀ ਇਸ ਨੂੰ ਕਰਨ ਦੀ ਕੋਸ਼ਿਸ਼ ਕਰਾਂਗੇ। ਧੰਨਵਾਦ।
ਹਾਂਜੀ ਸਰ, ਅੱਜ ਉਦਘਾਟਨ ਕੀਤਾ ਗਿਆ ਆਂਗਣਵਾੜੀ ਦਾ, ਠੀਕ ਹੈ?
ਜੀ, ਇਹ ਸਰ ਸਾਡੇ ਆਂਗਣਵਾੜੀ ਸੈਂਟਰ ਹੈ ਜਿਹੜਾ ਸਾਡੇ ਪਿੰਡ ਦੇ ਵਿੱਚ ਲਗਭਗ ਮੈਨੂੰ ਤਾਂ ਇਹ ਲੱਗਦਾ ਵੀ 50 ਸਾਲ ਤੋਂ ਕਦੇ ਬਣੇ ਹੀ ਨਹੀਂ ਸੀ। ਜਿੱਥੇ ਬੱਚੇ ਬੈਠਦੇ ਸੀ, ਜੇ ਤੁਹਾਨੂੰ ਮੈਂ ਉਹ ਜਗ੍ਹਾ ਤੇ ਲੈ ਚੱਲਾਂ, ਤੁਸੀਂ ਤਾਂ ਖੜ ਵੀ ਨਹੀਂ ਸਕਦੇ ਉੱਥੇ। ਮਤਲਬ ਪੜ੍ਹਨਾ ਤਾਂ ਬੱਚਿਆਂ ਦਾ ਇੱਕ ਪਾਸੇ, ਖੇਡਣਾ ਤਾਂ ਇੱਕ ਪਾਸੇ, ਉੱਥੇ ਤਾਂ ਅੰਦਰ ਹੀ ਨਹੀਂ ਵੜ ਸਕਦਾ ਕੋਈ, ਇੰਨੇ ਬੁਰੀ ਹਾਲਾਤ ਸੀ। ਕਦੇ ਵੀ ਅੱਜ ਤੱਕ ਕਿਸੇ ਪੰਚਾਇਤਾਂ ਨੇ ਪਹਿਲਾਂ ਹੈ ਤਾਂ ਦੇਖੋ ਨਗਰ ਦਾ ਹੀ ਇਹ ਹੁੰਦਾ ਜਿਹੜਾ ਉਹਨਾਂ ਨੇ ਕੰਮ ਕਰਨਾ ਹੁੰਦਾ, ਉਹਨਾਂ ਨੇ ਮਤਲਬ ਅੱਜ ਤੱਕ ਧਿਆਨ ਨਹੀਂ ਦਿੱਤਾ ਤੇ ਅੱਜ ਤੱਕ ਧਿਆਨ ਨਾ ਦਿੱਤਾ। ਇਸ ਕਰਕੇ ਹੁਣ ਜਦੋਂ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਸਰਦਾਰ ਲਖਵੀਰ ਸਿੰਘ ਰਾਏ ਐਮਐਲਏ ਬਣੇ, ਸਾਡੇ ਪਿੰਡ ਦਾ ਇੰਨਾ ਵਿਕਾਸ ਹੋਇਆ, ਮਤਲਬ ਉਹ ਵਿਕਾਸ ਹੋਇਆ ਜਿਹੜਾ ਕਿ ਪਿਛਲੇ ਕੋਈ 50 ਸਾਲ ਤੋਂ ਨਹੀਂ ਹੋਇਆ, ਕੋਈ 70 ਸਾਲ ਤੋਂ ਨਹੀਂ ਹੋਇਆ, ਕਦੇ ਪੁੱਛਿਆ ਹੀ ਨਹੀਂ, ਕੋਈ ਰਸਤੇ ਹੀ ਨਹੀਂ ਬਣੇ ਸੀਗੇ, ਕੱਚੇ ਜਮਾਂ ਹੀ। ਮਤਲਬ ਇਸੇ ਤਰ੍ਹਾਂ ਹੁਣ ਆਂਗਣਵਾੜੀ ਸੈਂਟਰ ਅੱਜ ਜਿਹੜਾ ਬਣ ਕੇ ਤੁਸੀਂ ਦੇਖਿਆ ਹੀ ਹੈ, ਤਿਆਰ ਹੋਇਆ ਆ। ਨਾਲ ਬਿਲਡਿੰਗ ਹੈ ਬਣੀ ਹੋਈ, ਤੁਸੀਂ ਇਹਦੇ ਵੀ ਹਾਲਾਤ ਦੇਖ ਲਓ, ਹਾਲਾਤ ਕਿੰਨੀ ਕੁ ਪੁਰਾਣੀ ਹੋਣੀ ਹੈ, 5-7 ਸਾਲ ਪੁਰਾਣੀ ਹੋਣੀ। ਤੁਸੀਂ ਇਹ ਦੇਖ ਲਓ ਵੀ ਅੱਜ ਤੱਕ ਧਿਆਨ ਨਹੀਂ ਦਿੱਤਾ। ਅੱਜ ਮੈਨੂੰ ਬਹੁਤ ਖੁਸ਼ੀ ਹੈ, ਸਾਡੀ ਗ੍ਰਾਮ ਪੰਚਾਇਤ ਦੇ ਵਿੱਚ ਇਹ ਜਿਹੜਾ ਕੰਮ ਚੰਗਾ ਹੋਇਆ, ਇਹ ਆਉਣ ਵਾਲੀਆਂ ਪੀੜ੍ਹੀਆਂ ਯਾਦ ਰੱਖਣਗੀਆਂ ਵੀ ਕਿਸੇ ਪੰਚਾਇਤ ਨੇ, ਕਿਸੇ ਸਰਪੰਚ ਨੇ ਕੋਈ ਚੰਗਾ ਕੰਮ ਕਰਿਆ ਸੀ। ਇਸ ਕਰਕੇ ਅੱਜ ਇਹ ਸਾਡਾ 8 ਲੱਖ ਦੇ ਲਗਭਗ ਹੈ ਜਿਹੜਾ ਇਹ ਅੱਜ ਸਾਡੀ ਆਂਗਣਵਾੜੀ ਸੈਂਟਰ ਬਣ ਕੇ ਜਿਹੜਾ ਤਿਆਰ ਹੋਇਆ।
ਧੰਨਵਾਦ।